ਦੇਖੋ, ਅੱਜ ਕੱਲ੍ਹ ਸਵੇਰ ਦੀ ਸੈਰ ਨਹੀਂ ਕੀਤੀ, ਜਦੋਂ ਦੇ ਇਹੋ ਜਿਹੇ ਹਾਲਾਤ ਹੋਣ ਉਹਦੇ ਹਿਸਾਬ ਨਾਲ ਮੂਵ ਕਰਨਾ ਪੈਂਦਾ ਆ। ਸਵੇਰ ਦੀ ਸੈਰ ਕਰਨ ਵਾਸਤੇ ਲੀਡਰ ਕੋਲ ਟਾਈਮ ਮਿਲ ਜੇ, ਬੜੀ ਵੱਡੀ ਗਨੀਮਤ ਹੈ। ਤੇ ਸੋ ਇਹ ਆ ਵੀ ਇਸ ਵੇਲੇ ਹਾਲਾਤ ਜਿਹੋ ਜਿਹੇ ਤਣਾਅ ਵਾਲੇ, ਉਹਦੇ ਕਰਕੇ ਸ਼ਹਿਰ ਦੇ ਵਿੱਚ ਵਿਚਰ ਰਹੇ ਆ। ਸਾਰੇ ਅਸੀਂ ਲੋਕਾਂ ਨੂੰ ਮਿਲ ਰਹੇ ਆ ਔਰ ਮਜ਼ਬੂਤੀ ਨਾਲ ਖੜੇ ਰਹਿਣ ਦੀ ਗੱਲ ਕਰ ਰਹੇ ਆ ਔਰ ਲੋਕਾਂ ਨੂੰ ਅਗਾਹ ਵੀ ਕਰ ਰਹੇ ਆ ਕਿ ਇੱਕ ਤੇ ਅਫਵਾਹਾਂ ਤੇ ਨਹੀਂ ਯਕੀਨ ਕਰਨਾ ਚਾਹੀਦਾ ਔਰ ਦੂਸਰਾ ਆਪਣੇ ਭੈਣ ਭਰਾਵਾਂ ਨਾਲ, ਖਾਸ ਕਰ ਗੁਆਂਢੀਆਂ ਨਾਲ ਜ਼ਰੂਰ ਬਣਾ ਕੇ ਰੱਖੋ, ਜਿੱਥੇ ਜ਼ਿਆਦਾ ਤਕਰੀਬਨ ਥੋੜ੍ਹੇ ਬਹੁਤੇ ਕਿਤੇ ਨਾ ਕਿਤੇ ਖੜਾਕ ਰਹਿੰਦਾ ਹੀ ਆ। ਸਾਡੀ ਸਾਡੀ ਕੁਦਰਤੀ ਇਹ ਵਿਰਸੇ 'ਚ ਹੀ ਆ।
ਤੇ ਗੁਆਂਢੀ ਮਾੜਾ ਹੋਵੇ ਫਿਰ?
ਤੇ ਉਦੋਂ ਚੰਗਾ ਕਰ ਲਾਂਗੇ, ਆਪ ਚੰਗੇ ਹੋ ਜਾਈਏ ਨਾ।
ਅੱਛਾ, ਬਾਕੀ ਲੀਡਰ ਕਿੱਥੇ ਨੇ ਤੁਸੀਂ?
ਪਾਕਿਸਤਾਨ ਵਰਗਾ ਗੁਆਂਢੀ ਨਾ ਹੋਵੇ।
ਨਹੀਂ ਨਹੀਂ, ਪਰ ਬਾਕੀ ਲੀਡਰ ਕਿੱਥੇ ਨੇ, ਇਕੱਲੇ ਹੀ ਹੋ ਤੁਸੀਂ?
ਚਲੋ ਇਹ ਮੈਨੂੰ ਮੈਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਹਰ ਕੋਈ ਆਪਣੇ ਜਗ੍ਹਾ ਰਿਹਾ ਹੋਵੇਗਾ ਕੋਈ ਨਾ ਕੁਝ ਕਰਨ, ਉਹ ਹੁਣ ਉਹਨਾਂ ਨੂੰ ਹੋਏਗਾ, ਉਹ ਆਪੇ ਆ ਜਾਣਗੇ, ਆਪੇ ਕਿਤੇ ਹੁਣੇ ਕਿਤੇ। ਮੈਂ ਮੈਨੂੰ ਪਤਾ ਨਹੀਂ, ਮੈਂ ਕਿਸੇ ਬਾਰੇ ਜਾਣਕਾਰੀ ਨਹੀਂ ਲਈ।
ਅੱਛਾ, ਬਾਕੀ ਜੋ ਰਾਤੀ ਘਟਨਾ ਵਾਪਰੀ ਹੈ, ਉਸ ਤੋਂ ਬਾਅਦ ਕੀ ਸਮਝਦੇ ਹੋ ਕਿ ਡਰ ਦਾ ਮਾਹੌਲ ਹੈ?
ਰਾਤੀ ਦੇਖੋ, ਪੂਰਾ ਪਾਕਿਸਤਾਨ ਵੱਲੋਂ ਵੱਡੇ ਅਟੈਕ ਹੋਇਆ ਇੰਡੀਆ ਦੇ ਉੱਤੇ ਔਰ ਉੱਪਰ ਲੈ ਕੇ ਜੰਮੂ ਕਸ਼ਮੀਰ ਤੋਂ ਲੈ ਕੇ ਰਾਜਸਥਾਨ ਤੱਕ ਹਰ ਜਗ੍ਹਾ ਤੇ ਉਹਨਾਂ ਨੇ ਅੰਦਰ ਆਉਣ ਦੀ ਕੋਸ਼ਿਸ਼ ਕੀਤੀ ਹੈ, ਮਿਜ਼ਾਈਲ ਹਮਲੇ ਕੀਤੇ, ਪਰ ਸਾਡੀ ਆਰਮੀ ਨੂੰ ਸਲੂਟ ਹੈ ਜਿਨ੍ਹਾਂ ਨੇ ਇਹਨੂੰ ਡਿਫਿਊਜ਼ ਕੀਤਾ ਔਰ ਉਹਨਾਂ ਨੂੰ ਨਿਊਟਰਲਾਈਜ਼ ਕੀਤਾ, ਚਾਹੇ ਡਰੋਨ ਹਮਲੇ ਸੀ ਚਾਹੇ ਮਿਜ਼ਾਈਲ ਸੀ ਸਾਰੇ, ਬਟ ਉਹ ਜਵਾਬੀ ਕਾਰਵਾਈ ਬੜੀ ਵੱਡੀ ਕੀਤੀ ਇੰਡੀਆ ਨੇ, ਇਹ ਤਸੱਲੀ ਬਖਸ਼ ਹੈ। ਔਰ ਇਹੀ ਸਹੀ ਇੰਡੀਆ ਚਾਹੁੰਦਾ ਸੀ, ਲੋਕ ਚਾਹੁੰਦੇ ਸੀ ਕਿ ਇਹਨਾਂ ਨੂੰ ਇੱਕ ਵਾਰੀ ਜਿਹੜੀ ਜਵਾਬ ਦੇਣਾ ਜ਼ਰੂਰੀ, ਕਿਉਂਕਿ ਨਿਹੱਥੇ ਲੋਕਾਂ ਨੂੰ ਮਾਰਨਾ, ਮਾਸੂਮ ਲੋਕਾਂ ਨੂੰ ਮਾਰਨਾ, ਅੱਤਵਾਦ ਫੈਲਾਉਣਾ, ਇਹ ਬਹੁਤ ਮਾੜੀ ਗੱਲ ਹੈ। ਔਰ ਇਹ ਇੱਕ ਇਹਨਾਂ ਦਾ ਤਰੀਕਾਕਾਰ ਬਣ ਚੁੱਕਾ ਸੀ, ਇਹ ਇਸ ਚੀਜ਼ ਨੂੰ ਸਮਝਦੇ ਨਹੀਂ ਸੀ। ਮੈਨੂੰ ਤਾਂ ਦੁੱਖ ਹੈ ਕਿ ਇਹਨਾਂ ਨੂੰ ਇਹ ਤਾਂ ਵੀ ਸਮਝ ਨਹੀਂ ਲੱਗਦੀ, ਪ੍ਰਾਈਮ ਮਿਨਿਸਟਰ ਉਹਨਾਂ ਦਾ ਕਹਿ ਰਿਹਾ ਆਪਣੀ ਪਾਰਲੀਮੈਂਟ 'ਚ ਖੜਾ ਹੋ ਕੇ ਕਿ ਸਾਡੇ ਵੀ ਨੱਬੇ ਹਜ਼ਾਰ ਲੋਕ ਅੱਤਵਾਦੀ ਭੇਟ ਚੜ੍ਹੇ ਆ, ਤੇ ਫਿਰ ਤੁਸੀਂ ਅੱਤਵਾਦੀ ਪਾਲਦੇ ਕਿਉਂ ਜੇ? ਫਿਰ ਤੁਸੀਂ ਉਸੇ ਦਿਨ ਜਿੱਦਣ ਅੱਤਵਾਦੀ ਇੰਡੀਆ ਨੇ ਮਾਰੇ ਟਿਕਾਣਿਆਂ ਦੇ ਉੱਤੇ, ਸੱਤ ਤਰੀਕ ਨੂੰ ਜਦੋਂ ਅਟੈਕ ਕੀਤਾ ਆ, ਅੱਠ ਅੱਠ ਨੂੰ ਹੋਇਆ, ਛੇ ਨੂੰ ਹੋਇਆ ਅਟੈਕ, ਜਦੋਂ ਛੇ ਰਾਤ ਨੂੰ ਕੀਤਾ ਆ, ਸੱਤ ਮਨੇਰ ਦੀ ਗੱਲ ਹੈ, ਉਹਨਾਂ ਟਿਕਾਣੇ ਦਾ ਇੰਡੀਆ ਨੇ ਦਿੱਤਾ ਬਿਊਰਾ ਵੀ ਆਹ ਜਿਹੜਾ ਟਿਕਾਣਾ ਫਲਾਣੇ ਫਲਾਣੇ ਅੱਤਵਾਦੀ ਦਾ ਸੀ ਤੇ ਇਹਨੇ ਆਹ ਨੁਕਸਾਨ ਸਾਡਾ ਕੀਤਾ। ਉਹਨਾਂ ਦੇ ਜਨਾਜ਼ੇ 'ਤੇ ਸਾਰੀ ਪਾਕਿਸਤਾਨੀ ਗੌਰਮੈਂਟ ਖੜੀ ਸੀ। ਜੋ ਅੱਤਵਾਦੀਆਂ ਦੇ ਜਨਾਜ਼ਿਆਂ 'ਚ ਤੁਸੀਂ ਜਾਓਗੇ ਤੇ ਫਿਰ ਉਹਨਾਂ ਤੁਹਾਡੇ ਦੇ ਘਰਾਂ ਤੇ ਵੀ ਤੇ ਹਮਲੇ ਕਰਨੇ ਆ। ਬਦਮਾਸ਼ ਪਾਲੋਗੇ ਤੇ ਬਦਮਾਸ਼ਾਂ ਨੇ ਤੁਹਾਡੇ ਵੱਲ ਵੀ ਆਉਣਾ ਹੈ। ਸ਼ਰਾਫਤ ਦੀ ਜ਼ਿੰਦਗੀ ਜੀਓ, ਪੀਸਫੁਲ ਰਹੋ, ਪੀਸਫੁਲ ਰਹਿਣ ਦਿਓ, ਪਰ ਜੇ ਤੁਸੀਂ ਇਹੋ ਜਿਹੀਆਂ ਹਰਕਤਾਂ ਕਰੋਗੇ, ਇੰਡੀਆ ਬਹੁਤ ਸਮਰੱਥ ਹੈ ਔਰ ਉਹਦਾ ਜਵਾਬ ਉਸੇ ਭਾਸ਼ਾ 'ਚ ਦਿੱਤਾ ਜਾਊ ਜਿੱਦਾਂ ਤੁਹਾਨੂੰ ਹੁਣ ਦਿੱਤਾ ਹੈ।
ਠੀਕ ਹੈ, thank
ਦੇਖੋ, ਅੱਜ ਕੱਲ੍ਹ ਸਵੇਰ ਦੀ ਸੈਰ ਨਹੀਂ ਕੀਤੀ, ਜਦੋਂ ਦੇ ਇਹੋ ਜਿਹੇ ਹਾਲਾਤ ਹੋਣ ਉਹਦੇ ਹਿਸਾਬ ਨਾਲ ਮੂਵ ਕਰਨਾ ਪੈਂਦਾ ਆ। ਸਵੇਰ ਦੀ ਸੈਰ ਕਰਨ ਵਾਸਤੇ ਲੀਡਰ ਕੋਲ ਟਾਈਮ ਮਿਲ ਜੇ, ਬੜੀ ਵੱਡੀ ਗਨੀਮਤ ਹੈ। ਤੇ ਸੋ ਇਹ ਆ ਵੀ ਇਸ ਵੇਲੇ ਹਾਲਾਤ ਜਿਹੋ ਜਿਹੇ ਤਣਾਅ ਵਾਲੇ, ਉਹਦੇ ਕਰਕੇ ਸ਼ਹਿਰ ਦੇ ਵਿੱਚ ਵਿਚਰ ਰਹੇ ਆ। ਸਾਰੇ ਅਸੀਂ ਲੋਕਾਂ ਨੂੰ ਮਿਲ ਰਹੇ ਆ ਔਰ ਮਜ਼ਬੂਤੀ ਨਾਲ ਖੜੇ ਰਹਿਣ ਦੀ ਗੱਲ ਕਰ ਰਹੇ ਆ ਔਰ ਲੋਕਾਂ ਨੂੰ ਅਗਾਹ ਵੀ ਕਰ ਰਹੇ ਆ ਕਿ ਇੱਕ ਤੇ ਅਫਵਾਹਾਂ ਤੇ ਨਹੀਂ ਯਕੀਨ ਕਰਨਾ ਚਾਹੀਦਾ ਔਰ ਦੂਸਰਾ ਆਪਣੇ ਭੈਣ ਭਰਾਵਾਂ ਨਾਲ, ਖਾਸ ਕਰ ਗੁਆਂਢੀਆਂ ਨਾਲ ਜ਼ਰੂਰ ਬਣਾ ਕੇ ਰੱਖੋ, ਜਿੱਥੇ ਜ਼ਿਆਦਾ ਤਕਰੀਬਨ ਥੋੜ੍ਹੇ ਬਹੁਤੇ ਕਿਤੇ ਨਾ ਕਿਤੇ ਖੜਾਕ ਰਹਿੰਦਾ ਹੀ ਆ। ਸਾਡੀ ਸਾਡੀ ਕੁਦਰਤੀ ਇਹ ਵਿਰਸੇ 'ਚ ਹੀ ਆ।
ਤੇ ਗੁਆਂਢੀ ਮਾੜਾ ਹੋਵੇ ਫਿਰ?
ਤੇ ਉਦੋਂ ਚੰਗਾ ਕਰ ਲਾਂਗੇ, ਆਪ ਚੰਗੇ ਹੋ ਜਾਈਏ ਨਾ,
ਹੂੰ, ਅੱਛਾ, ਬਾਕੀ ਲੀਡਰ ਕਿੱਥੇ ਨੇ ਤੁਸੀਂ?
ਪਾਕਿਸਤਾਨ ਵਰਗਾ ਗਵਾਂਢੀ ਨਾ ਹੋਵੇ।
ਨਹੀਂ ਨਹੀਂ, ਪਰ ਬਾਕੀ ਲੀਡਰ ਕਿੱਥੇ ਨੇ, ਇਕੱਲੇ ਹੀ ਹੋ ਤੁਸੀਂ?
ਚਲੋ ਇਹ ਮੈਨੂੰ ਮੈਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਹਰ ਕੋਈ ਆਪਣੇ ਜਗ੍ਹਾ ਰਿਹਾ ਹੋਵੇਗਾ ਕੋਈ ਨਾ ਕੁਝ ਕਰਨ, ਉਹ ਹੁਣ ਉਹਨਾਂ ਨੂੰ ਹੋਏਗਾ, ਉਹ ਆਪੇ ਆ ਜਾਣਗੇ, ਆਪੇ ਕਿਤੇ ਹੁਣੇ ਕਿਤੇ।
ਹੂੰ ਹੂੰ
ਮੈਂ ਮੈਨੂੰ ਪਤਾ ਨਹੀਂ, ਮੈਂ ਕਿਸੇ ਬਾਰੇ ਜਾਣਕਾਰੀ ਨਹੀਂ ਲਈ।
ਅੱਛਾ, ਬਾਕੀ ਜੋ ਰਾਤੀ ਘਟਨਾ ਵਾਪਰੀ ਹੈ, ਉਸ ਤੋਂ ਬਾਅਦ ਕੀ ਸਮਝਦੇ ਹੋ ਕਿ ਡਰ ਦਾ ਮਾਹੌਲ ਹੈ?
ਰਾਤੀ ਦੇਖੋ ਪੂਰਾ ਪਾਕਿਸਤਾਨ ਵੱਲੋਂ ਵੱਡੇ ਅਟੈਕ ਹੋਇਆ ਇੰਡੀਆ ਦੇ ਉੱਤੇ ਔਰ ਉੱਪਰ ਲੈ ਕੇ ਜੰਮੂ ਕਸ਼ਮੀਰ ਤੋਂ ਲੈ ਕੇ ਰਾਜਸਥਾਨ ਤੱਕ ਹਰ ਜਗ੍ਹਾ ਤੇ ਉਹਨਾਂ ਨੇ ਅੰਦਰ ਆਉਣ ਦੀ ਕੋਸ਼ਿਸ਼ ਕੀਤੀ ਹੈ, ਮਿਜ਼ਾਈਲ ਹਮਲੇ ਕੀਤੇ, ਪਰ ਸਾਡੀ ਆਰਮੀ ਨੂੰ ਸਲੂਟ ਹੈ ਜਿਨ੍ਹਾਂ ਨੇ ਇਹਨੂੰ ਡਿਫਿਊਜ਼ ਕੀਤਾ ਔਰ ਉਹਨਾਂ ਨੂੰ ਨਿਊਟਰਲਾਈਜ਼ ਕੀਤਾ, ਚਾਹੇ ਡਰੋਨ ਹਮਲੇ ਸੀ ਚਾਹੇ ਮਿਜ਼ਾਈਲ ਸੀ ਸਾਰੇ, ਬਟ ਉਹ ਜਵਾਬੀ ਕਾਰਵਾਈ ਬੜੀ ਵੱਡੀ ਕੀਤੀ ਇੰਡੀਆ ਨੇ, ਇਹ ਤਸੱਲੀ ਬਖਸ਼ ਹੈ।
ਹੂੰ।
ਔਰ ਇਹੀ ਸਹੀ ਇੰਡੀਆ ਚਾਹੁੰਦਾ ਸੀ, ਲੋਕ ਚਾਹੁੰਦੇ ਸੀ ਕਿ ਇਹਨਾਂ ਨੂੰ ਇੱਕ ਵਾਰੀ ਜਿਹੜੀ ਜਵਾਬ ਦੇਣਾ ਜ਼ਰੂਰੀ, ਕਿਉਂਕਿ ਨਿਹੱਥੇ ਲੋਕਾਂ ਨੂੰ ਮਾਰਨਾ, ਮਾਸੂਮ ਲੋਕਾਂ ਨੂੰ ਮਾਰਨਾ, ਅੱਤਵਾਦ ਫੈਲਾਉਣਾ, ਇਹ ਬਹੁਤ ਮਾੜੀ ਗੱਲ ਹੈ। ਔਰ ਇਹ ਇੱਕ ਇਹਨਾਂ ਦਾ ਤਰੀਕਾਕਾਰ ਬਣ ਚੁੱਕਾ ਸੀ, ਇਹ ਇਸ ਚੀਜ਼ ਨੂੰ ਸਮਝਦੇ ਨਹੀਂ ਸੀ। ਮੈਨੂੰ ਤਾਂ ਦੁੱਖ ਹੈ ਕਿ ਇਹਨਾਂ ਨੂੰ ਇਹ ਤਾਂ ਵੀ ਸਮਝ ਨਹੀਂ ਲੱਗਦੀ, ਪ੍ਰਾਈਮ ਮਿਨਿਸਟਰ ਉਹਨਾਂ ਦਾ ਕਹਿ ਰਿਹਾ ਆਪਣੀ ਪਾਰਲੀਮੈਂਟ 'ਚ ਖੜਾ ਹੋ ਕੇ ਕਿ ਸਾਡੇ ਵੀ ਨੱਬੇ ਹਜ਼ਾਰ ਲੋਕ ਅੱਤਵਾਦੀ ਭੇਟ ਚੜ੍ਹੇ ਆ, ਤੇ ਫਿਰ ਤੁਸੀਂ ਅੱਤਵਾਦੀ ਪਾਲਦੇ ਕਿਉਂ ਜੇ? ਫਿਰ ਤੁਸੀਂ ਉਸੇ ਦਿਨ ਜਿੱਦਣ ਅੱਤਵਾਦੀ ਇੰਡੀਆ ਨੇ ਮਾਰੇ ਟਿਕਾਣਿਆਂ ਦੇ ਉੱਤੇ ਸੱਤ ਤਰੀਕ ਨੂੰ ਜਿੱਦਾਂ ਅਟੈਕ ਕੀਤਾ ਆ, ਅੱਠ ਅੱਠ ਨੂੰ ਹੋਇਆ, ਛੇ ਨੂੰ ਹੋਇਆ ਅਟੈਕ, ਜਦੋਂ ਛੇ ਰਾਤ ਨੂੰ ਕੀਤਾ ਆ, ਸੱਤ ਮਨੇਰ ਦੀ ਗੱਲ ਹੈ, ਉਹਨਾਂ ਟਿਕਾਣਿਆਂ ਦਾ ਇੰਡੀਆ ਨੇ ਦਿੱਤਾ ਬਿਊਰਾ ਵੀ ਆਹ ਜਿਹੜਾ ਟਿਕਾਣਾ ਫਲਾਣੇ ਫਲਾਣੇ ਅੱਤਵਾਦੀ ਦਾ ਸੀ ਤੇ ਇਹਨੇ ਆਹ ਨੁਕਸਾਨ ਸਾਡਾ ਕੀਤਾ। ਉਹਨਾਂ ਦੇ ਜਨਾਜ਼ੇ 'ਤੇ ਸਾਰੀ ਪਾਕਿਸਤਾਨੀ ਗੌਰਮੈਂਟ ਖੜੀ ਸੀ। ਜੋ ਅੱਤਵਾਦੀਆਂ ਦੇ ਜਨਾਜ਼ਿਆਂ 'ਚ ਤੁਸੀਂ ਜਾਓਗੇ ਤੇ ਫਿਰ ਉਹਨਾਂ ਤੁਹਾਡੇ ਦੇ ਘਰਾਂ ਤੇ ਵੀ ਤੇ ਹਮਲੇ ਕਰਨੇ ਆ। ਤੇ ਬਦਮਾਸ਼ ਪਾਲੋਗੇ ਤੇ ਬਦਮਾਸ਼ਾਂ ਨੇ ਤੁਹਾਡੇ ਵੱਲ ਵੀ ਆਉਣਾ ਹੈ। ਸ਼ਰਾਫਤ ਦੀ ਜ਼ਿੰਦਗੀ ਜੀਓ, ਪੀਸਫੁਲ ਰਹੋ, ਪੀਸਫੁਲ ਰਹਿਣ ਦਿਓ, ਪਰ ਜੇ ਤੁਸੀਂ ਇਹੋ ਜਿਹੀ ਹਰਕਤਾਂ ਕਰੋਗੇ, ਇੰਡੀਆ ਬਹੁਤ ਸਮਰੱਥ ਹੈ ਔਰ ਉਹਦਾ ਜਵਾਬ ਉਸੇ ਭਾਸ਼ਾ 'ਚ ਦਿੱਤਾ ਜਾਊ ਜਿੱਦਾਂ ਤੁਹਾਨੂੰ ਹੁਣ ਦਿੱਤਾ ਹੈ।